ਰਾਤੀ 12 ਵਜੇ ਤੋਂ ਲੈ ਕੇ 4 ਵਜੇ ਦੇ ਵਿੱਚ ਵਿੱਚ ਮੇਰੀ ਬੱਚੀ ਘਰੋਂ ਲਾਪਤਾ ਹੋਈ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਅਸੀਂ ਉਹਦੀ ਪੂਰੀ ਤਫਤੀਸ਼ ਕੀਤੀ ਹੈ। ਪੁਲਿਸ ਪ੍ਰਸ਼ਾਸਨ ਨੂੰ ਉਸੇ ਟਾਈਮ ਐਸਐਚਓ ਸਾਹਿਬ ਤੇ ਆਲ ਟੀਮ ਨੇ ਸਾਡਾ ਪੂਰਾ ਪੂਰਾ ਸਾਥ ਦਿੱਤਾ ਹੈ ਤੇ ਉਹਨਾਂ ਦੀ ਬਦੌਲਤ ਹੀ ਸਾਨੂੰ ਸਾਡੀ ਬੱਚੀ ਮਿਲ ਪਾਈ ਹੈ। ਜਿਸ ਬੰਦੇ ਨੇ ਵੀ ਇਸ ਗੱਲ ਨੂੰ ਅੰਜਾਮ ਦਿੱਤਾ ਸੀ, ਉਹਦੇ ਕੋਲ ਸੈਕਿੰਡ ਰਸਤਾ ਉਹ ਗਲੀ ਹੀ ਸੀ। ਉਹ ਗਲੀ ਦੇ ਵਿੱਚ ਹੀ ਬੰਦਾ ਕਿਤੇ ਇੱਕ ਤਰੀਕੇ ਪੈਕ ਹੋ ਕੇ ਰਹਿ ਗਿਆ ਤੇ ਅੱਗੇ ਨਹੀਂ ਜਾ ਪਾਇਆ। ਉਹ ਲਾਸਟਲੀ ਉਸ ਪਲਾਟ ਦੇ ਵਿੱਚ ਸੁੱਟ ਕੇ ਭੱਜ ਗਿਆ। ਉਸ ਪਲਾਟ 'ਚ ਅਸੀਂ ਮਾਰਨਿੰਗ ਵੀ 3 ਤੋਂ 4 ਵਾਰ ਮਤਲਬ ਕਿ ਜਾ ਕੇ ਖੁਦ ਚੈੱਕ ਕੀਤਾ ਹੈ। ਉਸ ਟਾਈਮ ਸਾਡੀ ਬੇਟੀ ਉੱਥੇ ਨਹੀਂ ਸੀ। ਸਰ, ਪੁਲਿਸ ਆਪਣੇ ਵੱਲੋਂ ਪੂਰੀ ਤਫਤੀਸ਼ ਕਰ ਰਹੀ ਹੈ। ਪੁਲਿਸ ਨੇ ਸਾਨੂੰ ਪਹਿਲਾਂ ਸਾਡੀ ਬੱਚੀ ਦਵਾਤੀ ਹੈ, ਹੁਣ ਇਹ ਇਨਸਾਫ ਦਵਾ ਰਹੀ ਹੈ ਕਿ ਇਹ ਕੌਣ ਵਿਅਕਤੀ ਹੈ ਜਿਹਦੀ ਮੇਰੇ ਨਾਲ ਜਾਂ ਮੇਰੇ ਪਰਿਵਾਰ ਨਾਲ ਐਸੀ ਕਿਹੜੀ ਰੰਜਿਸ਼ ਹੈ ਕਿ ਜੋ ਮੇਰੀ 6 7 ਮਹੀਨਿਆਂ ਦੀ ਬੱਚੀ ਨੂੰ ਘਰੋਂ ਕਿਡਨੈਪ ਕਰਾ ਕੇ ਪਤਾ ਨਹੀਂ ਕਿੱਥੇ ਲੈ ਕੇ ਜਾਣਾ ਚਾਹੁੰਦਾ ਸੀ।
ਸਵੇਰ ਤੋਂ ਖਬਰ ਕਾਫੀ ਜ਼ਿਆਦਾ ਵਾਇਰਲ ਹੋ ਰਹੀ, ਜਿੱਥੇ 7 ਮਹੀਨੇ ਦੀ ਬੱਚੀ ਜਿਹੜੀ ਕਿ ਹੈ ਕਿਡਨੈਪ ਹੋ ਜਾਂਦੀ ਹੈ। ਘਰ ਦੇ ਕਾਫੀ ਜ਼ਿਆਦਾ ਚਿੰਤਾ ਦੇ ਵਿੱਚ ਸੀਗੇ, ਪਰ ਇੱਕ ਖੁਸ਼ੀ ਵਾਲੀ ਗੱਲ ਇਹ ਸਾਹਮਣੇ ਆ ਰਹੀ ਹੈ ਕਿ ਕੁਝ ਹੀ ਸਮੇਂ ਦੇ ਵਿੱਚ ਜਿਹੜੀ ਕੀ ਹੈ ਉਹ ਬੱਚੀ ਮਿਲ ਜਾਂਦੀ। ਸਾਡੇ ਉਸ ਨਾਲ ਉਹਦੇ ਫਾਦਰ ਮੌਜੂਦ ਨੇ, ਗੱਲਬਾਤ ਕਰਦੇ ਆ। ਤਾਂ ਸਰ, ਕਿਸ ਤਰੀਕੇ ਨਾਲ ਇਸ ਬੱਚੀ ਮਿਲੀ ਹੈ, ਕਿਸ ਹਾਲਾਤ 'ਚ ਮਿਲੀ ਹੈ ਜੀ, ਪਹਿਲਾਂ ਇਹ ਗੱਲ ਕਰਾਂਗੇ।
ਸਰ, ਸਾਨੂੰ ਬੱਚੀ ਜਿਸ ਹਾਲਾਤ 'ਚ ਵੀ ਮਿਲੀ ਹੈ, ਬਟ ਸਾਡੀ ਬੱਚੀ ਠੀਕ ਹੈ, ਇਸ ਚੀਜ਼ ਦੀ ਸਾਨੂੰ ਬਹੁਤ-ਬਹੁਤ ਖੁਸ਼ੀ ਹੈ। ਲੇਕਿਨ ਇੱਕ ਬਹੁਤ ਵੱਡਾ ਹਾਦਸਾ ਜੋ ਕਿ ਮੇਰੀ ਬੱਚੀ ਨਾਲ ਵਾਪਰਿਆ ਹੈ। ਰਾਤੀ 12 ਵਜੇ ਤੋਂ ਲੈ ਕੇ 4 ਵਜੇ ਦੇ ਵਿੱਚ ਵਿੱਚ ਮੇਰੀ ਬੱਚੀ ਘਰੋਂ ਲਾਪਤਾ ਹੋਈ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਅਸੀਂ ਉਹਦੀ ਪੂਰੀ ਤਫਤੀਸ਼ ਕੀਤੀ ਹੈ। ਪੁਲਿਸ ਪ੍ਰਸ਼ਾਸਨ ਨੂੰ ਉਸੇ ਟਾਈਮ ਦੱਸਿਆ ਵਾ ਤੇ ਉਹਨਾਂ ਨੇ ਪੂਰਾ ਮਤਲਬ ਕਿ ਆਪਣਾ ਉਹਨਾਂ ਦੀ ਪੁਲਿਸ ਪ੍ਰਸ਼ਾਸਨ ਦੀ ਫੁੱਲ ਟੀਮ ਨੇ, ਡੀਐਸਪੀ ਸਾਹਿਬ, ਕਮਿਸ਼ਨਰ ਸਾਹਿਬ, ਠੀਕ ਹੈ ਜੀ, ਐਸਐਚਓ ਸਾਹਿਬ ਤੇ ਆਲ ਟੀਮ ਨੇ ਸਾਡਾ ਪੂਰਾ ਪੂਰਾ ਸਾਥ ਦਿੱਤਾ ਹੈ ਤੇ ਉਹਨਾਂ ਦੀ ਬਦੌਲਤ ਹੀ ਸਾਨੂੰ ਸਾਡੀ ਬੱਚੀ ਮਿਲ ਪਾਈ ਹੈ।
ਇਤਲਾਹ ਕੀਤਾ।
ਜਦੋਂ ਜਿਸ ਬੰਦੇ ਨੇ ਵੀ ਇਸ ਸਾਜ਼ਿਸ਼ ਨੂੰ ਅੰਜਾਮ ਦਿੱਤਾ ਸੀਗਾ, ਉਸ ਬੰਦੇ ਨੂੰ ਜਦੋਂ ਪਤਾ ਲੱਗ ਗਿਆ ਕਿ ਪੁਲਿਸ ਨੇ ਹੁਣ ਆਪਣਾ ਸ਼ਿਕੰਜਾ ਕੱਸ ਲਿਆ ਹੈ, ਮੀਡੀਆ ਆਸ-ਪਾਸ ਫੈਲੀ ਹੋਈ ਹੈ, ਸੋ ਮੇਰੇ ਜਿੰਨੇ ਯਾਰ ਦੋਸਤ ਮਹੱਲੇ ਵਾਲੇ ਨੇ, ਸਭ ਨੇ ਇੱਕ ਨਾਕਾਬੰਦੀ ਕਰ ਲਈ ਹੈ, ਤੇ ਉਹ ਬੰਦੇ ਨੂੰ ਸੁੱਝਿਆ ਕਿ ਹੁਣ ਮੈਂ ਇਸ ਲੜਕੀ ਨੂੰ ਇੱਥੋਂ ਲੈ ਕੇ ਨਹੀਂ ਜਾ ਸਕਦਾ, ਤੇ ਉਹ ਲਾਸਟਲੀ ਉਸ ਪਲਾਟ ਦੇ ਵਿੱਚ ਸੁੱਟ ਕੇ ਭੱਜ ਗਿਆ। ਉਸ ਪਲਾਟ 'ਚ ਅਸੀਂ ਮਾਰਨਿੰਗ ਵੀ 3 ਤੋਂ 4 ਵਾਰ ਮਤਲਬ ਕਿ ਜਾ ਕੇ ਖੁਦ ਚੈੱਕ ਕੀਤਾ ਹੈ। ਉਸ ਟਾਈਮ ਸਾਡੀ ਬੇਟੀ ਉੱਥੇ ਨਹੀਂ ਸੀ।
ਪਰ ਬਈ ਕਿਵੇਂ ਦੇਖਦੇ ਹੋ ਵੀ ਰਾਤ ਦੀ ਦਸ ਜਿਵੇਂ ਦੱਸ ਨੂੰ ਰਾਤੀ 12 ਵਜੇ ਤੋਂ ਲੈ ਕੇ 4 ਵਜੇ ਦੇ ਵਿੱਚ ਵਿੱਚ ਕਿਤੇ ਬੱਚੀ ਜਿਹੜੀ ਕਿ ਕਿਡਨੈਪ ਹੋ ਕੇ ਗਈ ਹੈ, ਪਰ ਜਿਵੇਂ ਦੱਸਿਆ ਜਾ ਰਿਹਾ ਸੀ ਸਵੇਰੇ ਕਿ ਘਰੇ ਤਾਲਾ ਲੱਗਿਆ ਹੋਇਆ ਸੀ, ਕਿਉਂਕਿ ਰਾਤੀ ਆਪਾਂ ਆਮ ਦੇਖਦੇ ਹਾਂ ਘਰਾਂ 'ਚ ਤਾਲੇ ਲੱਗੇ ਹੁੰਦੇ, ਪਰ ਫਿਰ ਬੱਚੀ ਘਰ ਤੋਂ ਬਾਹਰ ਕਿੱਦਾਂ ਗਈ?
ਭਾਜੀ, ਬੱਚੀ ਘਰ ਤੋਂ ਬਾਹਰ ਇਸ ਲਈ ਗਈ, ਫਰੰਟ ਵਾਲੇ ਕੈਮਰੇ 'ਚ ਸਾਡੇ ਕੁਝ ਨਹੀਂ ਆਇਆ ਸੀ ਤੇ ਸਾਨੂੰ ਇਹੀ ਸੀਗਾ ਕਿ ਜੋ ਬੱਚੀ ਸਾਡੇ ਜੋ ਵੀ ਕੁਝ ਹੋਇਆ ਉਹ ਉੱਪਰ ਵਾਲੇ ਪਾਸੇ ਉਹ ਤੋਂ ਹੀ ਹੋਇਆ ਵਾ। ਉੱਥੇ ਕੋਈ ਸੀਸੀਟੀਵੀ ਕੈਮਰਾ ਵਗੈਰਾ ਹੈ ਨਹੀਂ ਸੀਗੇ। ਤੇ ਉਸ ਤੋਂ ਬੈਕ ਸਾਈਡ ਤੇ ਸਾਡੇ ਇੱਕ ਪਲਾਟ ਹੈ, ਠੀਕ ਹੈ, ਜਿਹਦਾ ਸਾਡੇ ਘਰ ਤੋਂ ਬਹੁਤ ਜ਼ਿਆਦਾ ਡੂੰਘਾ ਹੈ। ਉਹਦੇ ਲਈ ਸਾਨੂੰ ਬੈਕ ਸਾਈਡ ਵਾਲੀ ਗਲੀ ਤੋਂ ਜਾਣਾ ਪੈਂਦਾ ਹੈ।
ਤੁਸੀਂ ਦੇਖਦੇ ਹੋ ਉਸ ਪਲਾਟ ਵਿੱਚ ਜਾਣ ਵਾਸਤੇ ਕੋਈ ਸੌਖਾ ਰਾਹ ਵੀ ਨਹੀਂ ਹੈਗਾ, ਕਾਫੀ ਵਲ ਵਲੇਵੇਂ ਜਾਂਦੇ। ਜੇਕਰ ਦੂਜੇ ਸਾਈਡ ਤੋਂ ਗੱਲ ਕਰੀਏ ਤਾਂ ਪਹਿਲਾਂ ਇੱਕ ਡੂੰਘਾਈ ਜਾਂਦੀ ਹੈ ਹਸਪੀਟਲ ਦੀ ਬੈਕ ਸਾਈਡ ਹੈ, ਫਿਰ ਉਹ ਪਲਾਟ ਤੱਕ ਪਹੁੰਚਿਆ ਜਾਂਦਾ ਹੈ।
ਹਾਂਜੀ, ਬਿਲਕੁਲ ਸਹੀ ਹੈ। ਉਸ ਤੋਂ ਇਲਾਵਾ ਜਿਹੜੀ ਨਾਲ ਦੀ ਗਲੀ ਹੈ ਨਾ, ਉਹ ਉਸ ਸੈਕਿੰਡ ਰਸਤਾ, ਉਸ ਜਿਸ ਬੰਦੇ ਨੇ ਵੀ ਇਸ ਗੱਲ ਨੂੰ ਅੰਜਾਮ ਦਿੱਤਾ ਸੀ, ਉਹਦੇ ਕੋਲ ਸੈਕਿੰਡ ਰਸਤਾ ਉਹ ਗਲੀ ਹੀ ਸੀ।
ਹੂੰ।
ਉਹ ਗਲੀ ਦੇ ਵਿੱਚ ਹੀ ਬੰਦਾ ਕਿਤੇ ਇੱਕ ਤਰੀਕੇ ਪੈਕ ਹੋ ਕੇ ਰਹਿ ਗਿਆ ਤੇ ਅੱਗੇ ਨਹੀਂ ਜਾ ਪਾਇਆ, ਕਿਉਂਕਿ ਪੁਲਿਸ ਨੇ ਪੂਰੀ ਨਾਕਾਬੰਦੀ ਕਰਤੀ ਸੀ, ਠੀਕ ਹੈ ਨਾ, ਤੇ ਉਹ ਬੰਦਾ ਬਾਹਰ ਨਹੀਂ ਜਾ ਪਾਇਆ। ਲਾਸਟਲੀ ਉਸਨੇ ਮੇਰੀ ਬੱਚੀ ਨੂੰ ਉਸੇ ਪਲਾਟ ਦੇ ਵਿੱਚ ਕਿਸ ਤਰੀਕੇ ਫੇਕਤਾ।
ਸਰ, ਸ਼ੱਕ ਵਗੈਰਾ ਵੀ ਸੀਗਾ ਕਿਸੇ ਤੇ ਹਾਲ ਤੱਕ ਜੇਕਰ ਆਪਾਂ ਗੱਲ ਕਰੀਏ?
ਸਰ, ਡਾਇਰੈਕਟਲੀ ਐਵੇਂ ਕਹਾਂ ਕਿਸੇ ਤੇ ਕੋਈ ਮਤਲਬ ਕਿ ਉਂਗਲ ਤਾਂ ਨਹੀਂ ਆਪਾਂ ਚੱਕ ਸਕਦੇ, ਬਟ ਸ਼ੱਕ ਵਗੈਰਾ ਦੇ ਘੇਰੇ 'ਚ ਕੋਈ ਹੈ ਤਾਂ ਨਹੀਂ ਸੀਗਾ, ਬਟ ਫਿਰ ਵੀ ਜੋ ਕਲੂ ਮਿਲਦੇ ਪਏ ਆ ਉਸ ਦੇ ਅਨੁਸਾਰ ਕੁਝ ਸੋਚਣ ਤੇ ਅਸੀਂ ਵੀ ਮਜਬੂਰ ਹੋਏ ਹਾਂ।
ਤੇ ਤਫਤੀਸ਼ ਚੱਲਦੀ ਪਈ ਹੈ ਪੁਲਿਸ ਦੀ ਇਸ ਸਮੇਂ ਹਾਲੇ ਵੀ?
ਸਰ, ਪੁਲਿਸ ਆਪਣੇ ਵੱਲੋਂ ਪੂਰੀ ਤਫਤੀਸ਼ ਕਰ ਰਹੀ ਹੈ। ਪੁਲਿਸ ਨੇ ਸਾਨੂੰ ਪਹਿਲਾਂ ਸਾਡੀ ਬੱਚੀ ਦਵਾਤੀ ਹੈ, ਹੁਣ ਇਹ ਇਨਸਾਫ ਦਵਾ ਰਹੀ ਹੈ ਕਿ ਇਹ ਕੌਣ ਵਿਅਕਤੀ ਹੈ ਜਿਹਦੀ ਮੇਰੇ ਨਾਲ ਜਾਂ ਮੇਰੇ ਪਰਿਵਾਰ ਨਾਲ ਐਸੀ ਕਿਹੜੀ ਰੰਜਿਸ਼ ਹੈ ਕਿ ਜੋ ਮੇਰੀ 6 7 ਮਹੀਨਿਆਂ ਦੀ ਬੱਚੀ ਨੂੰ ਘਰੋਂ ਕਿਡਨੈਪ ਕਰਾ ਕੇ ਪਤਾ ਨਹੀਂ ਕਿੱਥੇ ਲੈ ਕੇ ਜਾਣਾ ਚਾਹੁੰਦਾ ਸੀ।
ਤੇ ਮਦਰ ਦੀ ਕੰਡੀਸ਼ਨ ਕਿਸ ਤਰੀਕੇ ਦੀ? ਕਿਉਂਕਿ ਪਹਿਲਾਂ ਦੇਖਿਆ ਸੀ ਕਾਫੀ ਜ਼ਿਆਦਾ ਘਬਰਾਏ ਹੋਏ ਸੀਗੇ, ਟੈਨਸ਼ਨ 'ਚ ਸੀਗੇ, ਕਿਉਂਕਿ ਜੇਕਰ 7 ਮਹੀਨੇ ਦੀ ਬੱਚੀ ਘਰੋਂ ਗਾਇਬ ਹੋ ਜੇ ਤਾਂ ਫਿਕਰ ਹੋ ਜਾਂਦੀ ਹੈ।
ਭਾਈ, ਜਿਹੜਾ ਬੱਚਾ ਤੁਰ ਨਾ ਪਾਵੇ ਤੇ ਸੋਚੋ ਮਦਰ ਦੀ ਫੀਡ ਲੈ ਰਹੀ ਹੋਵੇ, ਮਦਰ ਦੀ ਕੀ ਹਾਲਤ ਹੋਊਗੀ। ਹੁਣ ਉਹਦੀ ਮਦਰ ਦੀ ਹਾਲਤ ਅੱਗੇ ਨਾਲੋਂ ਬਹੁਤ ਜ਼ਿਆਦਾ ਠੀਕ ਹੈ।